Doaba news 24 shan, ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰੋ।
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਕੈਸੋ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਨੂੰ ਆਪਰੇਸ਼ਨ ਕਰਦਾ ਹੋਇਆ ਐਸਐਚਓ ਫਿਲੌਰ ਸੰਜੀਵ ਕਪੂਰ ਅਤੇ ਉਹਨਾਂ ਦੀ ਟੀਮ ਵੱਲੋਂ ਕੀਤਾ ਗਿਆ ਸੀ ਕੋਰਡਨ ਐਂਡ ਸਰਚ ਆਪਰੇਸ਼ਨ। ਇਹਦੇ ਵਿੱਚ ਦੋ ਅਸੀਂ ਐਫਆਈਆਰ ਜਿਹੜੀਆਂ ਸੀ ਐਨਡੀਪੀਐਸ ਐਕਟ ਤਹਿਤ ਦਰਜ ਕੀਤੀਆਂ ਗਈਆਂ, 320 ਨੰਬਰ ਤੇ 321 ਨੰਬਰ, ਜਿਹਦੇ ਵਿੱਚ ਇੱਕ ਲੇਡੀਜ਼ ਤੇ ਜੈਂਟਸ ਨੂੰ ਜਿਹੜਾ ਵਾ ਉਹ ਅਰੈਸਟ ਕੀਤਾ ਗਿਆ।
ਜੀ ਸਰ, ਹੈ ਕਿੱਥੇ ਦੇ ਸਰ ਦੋਵੇਂ?
ਇਹ ਦੋਨੋਂ ਹੀ ਜਿਹੜੇ ਆ ਸੇਵਕੀਆਂ ਤੇ ਗੰਨੇ ਪਿੰਡ ਨੂੰ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ, ਉਹਦੇ ਮੁਤਾਬਕ ਇਹ ਕੰਮ ਕਰਨੇ ਪਾਏ ਗਏ ਸੀ ਤੇ ਇਹਨਾਂ ਦੀਆਂ ਕਾਫੀ ਸ਼ਿਕਾਇਤਾਂ ਵੀ ਸਨ।
ਜੀ, ਕੀ ਬਰਾਮਦ ਕੀਤਾ ਸਰ ਉਹਨਾਂ ਕੋਲੋਂ?
ਇਹਨਾਂ ਕੋਲ ਡਰੱਗ ਮਨੀ 169 ਨਸ਼ੀਲੀਆਂ ਗੋਲੀਆਂ ਤੇ ਡਰੱਗ ਮਨੀ 2310 ਜਿਹੜੀ ਉਹ ਡਰੱਗ ਮਨੀ ਜਿਹੜੀ ਉਹ ਬਰਾਮਦ ਕੀਤੀ ਗਈ ਹੈ।
ਠੀਕ ਹੈ ਸਰ, ਪਹਿਲੇ ਕਿੰਨੇ ਕੁ ਪਰਚੇ ਦਰਜ ਹੈ ਇਹਨਾਂ ਦੇ?
ਪ੍ਰੀਵੀਅਸ ਰਿਕਾਰਡ ਮੁਤਾਬਕ ਚੈੱਕ ਕੀਤਾ ਜਾ ਰਿਹਾ, ਵੈਸੇ ਇਹਨਾਂ ਦੇ ਦੋ ਐਫਆਈਆਰ ਆਲਰੇਡੀ ਦਰਜ ਹੈਗੀਆਂ।
ਠੀਕ ਹੈ।